ਤੁਸੀਂ NEWS LAMBI ਦੇਖ ਰਹੇ ਹੋ ਜੀ। ਅੱਜ ਦੀ ਇੱਕ ਨਿਊ ਅਪਡੇਟ ਦਿੰਨੇ ਆ ਕੱਖਾਂ ਵਾਲੀ ਮਾਈਨਰ ਦੀ। ਕੱਖਾਂ ਵਾਲੀ ਮਾਈਨਰ ਅਕਾਲੀ ਦਲ ਸਰਕਾਰ ਦੇ ਵਿੱਚ, ਜਦੋਂ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਪਹਿਲੀ ਵਾਰ ਮੁੱਖ ਮੰਤਰੀ ਬਣੇ ਸਨ, ਤਾਂ ਇਹਨਾਂ ਪਿੰਡਾਂ ਨੂੰ ਇਹ ਉਹਨਾਂ ਦੀ ਦੇਣ ਹੈ। ਕੱਸੀ ਕੱਢੀ ਸੀ ਇਹਨਾਂ ਪਿੰਡਾਂ ਵਾਸਤੇ, ਕੱਖਾਂ ਵਾਲੀ, ਪੰਜਾਵਾ, ਭੁੱਲਰ ਵਾਲਾ, ਕੰਦੂਖੜਾ, ਸਿੱਖ ਵਾਲਾ, ਕਾਫੀ ਪਿੰਡਾਂ ਨੂੰ ਇਸ ਕੱਸੀ ਦਾ ਪਾਣੀ ਪੈਂਦਾ ਹੈ। ਤਾਂ ਹੁਣ ਜਿਵੇਂ ਨਹਿਰ ਦੀ ਬੰਦੀ ਚੱਲ ਰਹੀ ਹੈ, ਤਾਂ ਇਸ ਕੱਸੀ ਦੀ ਸਫਾਈ ਚੱਲ ਰਹੀ ਹੈ। ਪਿੱਛੇ ਇੱਕ ਸਾਲ ਪਹਿਲਾਂ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਪਿੰਡ ਕੱਖਾਂ ਵਾਲੀ ਦੇ ਵਿੱਚ ਪਹੁੰਚੇ ਸਨ ਸਿੱਧੀ ਬਿਜਾਈ, ਬਾਸਮਤੀ ਝੋਨੇ ਦੀ ਸਿੱਧੀ ਬਿਜਾਈ ਦਾ ਮਹੂਰਤ ਕਰਨ ਵਾਸਤੇ। ਤਾਂ ਕਾਫੀ ਸੰਗਤਾਂ ਨੇ, ਕਿਸਾਨਾਂ ਨੇ ਮੰਗ ਪੱਤਰ ਰੱਖਿਆ ਕਿ ਸਾਡੀ ਕੱਸੀ ਵਾਰ-ਵਾਰ ਟੁੱਟ ਜਾਂਦੀ ਹੈ। ਟੁੱਟੀ ਵੀ ਬਹੁਤ ਵਾਰ ਆ, ਬਹੁਤ ਇਸ ਚੈਨਲ ਤੇ ਵੀਡੀਓ ਲਾਈਆਂ ਹੋਈਆਂ, ਟੁੱਟੀ ਬਹੁਤ ਵਾਰ ਆ, ਇਹ ਗੈਪ ਬਹੁਤ ਆ ਜੋ ਕਿ ਗੱਟਿਆਂ ਨਾਲ ਬੰਨੇ ਹੋਏ ਆ। ਤਾਂ ਉਸ ਦਿਨ ਵਾਅਦਾ ਕਰਕੇ ਗਏ ਸਨ ਖੁੱਡੀਆਂ ਸਾਹਿਬ ਕਿ ਇਸ ਕੱਸੀ ਦੀ ਰਿਪੇਅਰ ਕਰਾਵਾਂਗੇ। ਤਾਂ ਧੰਨਵਾਦ ਖੁੱਡੀਆਂ ਸਾਹਿਬ ਦਾ, ਰਿਪੇਅਰਿੰਗ ਹੋਣੀ ਸ਼ੁਰੂ ਹੋ ਚੁੱਕੀ ਆ ਕਿਉਂਕਿ ਸਫਾਈ ਚੱਲ ਰਹੀ ਹੈ। ਇਸ ਵਾਰ ਹੁਣ ਇਹਦੀ ਪਹਿਲਾਂ ਸਫਾਈ ਕੀਤੀ ਜਾਊਗੀ, ਤਾਂ ਉਸ ਤੋਂ ਬਾਅਦ ਇਹਦੀ ਟੀਪ ਕੀਤੀ ਜਾਣੀ ਆ। ਤਾਂ ਮੇਰੀ ਗੱਲ ਹੋਈ ਸੀ, ਜਿਹੜੇ ਸਾਹਮਣੇ ਤੁਸੀਂ ਸੂਬੇ ਤੇ ਦੇਖ ਰਹੇ ਹੋ, ਠੇਕੇਦਾਰ ਕਹਿ ਰਹੇ ਸੀ ਵੀ ਸਫਾਈ ਤੋਂ ਬਾਅਦ ਅਸੀਂ ਇਹਦੀ ਟੀਪ ਕਰਾਂਗੇ, ਰਿਪੇਅਰ ਕਰਾਂਗੇ। ਬਾਕੀ ਜਿਹੜੇ ਗੈਪ ਟੁੱਟੇ ਹੋਏ ਆ ਉਹਨਾਂ ਦੀ ਗੱਲਬਾਤ ਮੈਂ ਕੀਤੀ ਤੇ ਕਹਿੰਦੇ ਗੈਪ ਵੀ ਇਹਦੇ ਨਵੇਂ ਤਿਆਰ ਕਰ ਦਿਆਂਗੇ। ਤਾਂ ਇਹ ਲੇਬਰ ਦੇਖੋ ਤੁਸੀਂ, ਠੇਕੇਦਾਰ ਮੌਕੇ ਤੇ ਪਹੁੰਚਿਆ, ਜਿਹੜੇ ਲੇਬਰ ਲਾਈ ਬੈਠੇ ਆ। ਕੱਖਾਂ ਵਾਲੀ ਮਾਈਨਰ ਦੀ ਖੁਸ਼ੀ ਵਾਲੀ ਗੱਲ ਹੈ, ਸਰਕਾਰ ਨੇ ਇਹਦੀ ਰਿਪੇਅਰ ਕਰਨੀ ਸ਼ੁਰੂ ਕੀਤੀ ਹੈ ਕਿਉਂਕਿ ਕਾਫੀ ਵਾਰ ਟੁੱਟ ਚੁੱਕੀ ਸੀ, ਬਹੁਤ ਕਿਸਾਨਾਂ ਦਾ ਨੁਕਸਾਨ ਹੁੰਦਾ ਸੀ। ਤਾਂ ਹੁਣ ਇਹ ਲੇਬਰ ਪਹੁੰਚੀ ਹੋਈ ਹੈ ਜੀ, ਅੱਜ ਸਫਾਈ ਚੱਲ ਰਹੀ ਹੈ, ਤਾਂ ਇਸ ਦੀ ਰਿਪੇਅਰ ਸ਼ੁਰੂ ਹੋਣੀ ਹੈ। ਮੈਂ ਕਿਸਾਨਾਂ ਨੂੰ ਬੇਨਤੀ ਕਰਦਾ, ਤੁਸੀਂ ਜਦੋਂ ਰਿਪੇਅਰ ਸ਼ੁਰੂ ਹੋਈ ਜ਼ਰੂਰ ਮੌਕੇ ਤੇ ਪਹੁੰਚਿਆ ਕਰੋ। ਧੰਨਵਾਦ ਕਰਦੇ ਹਾਂ ਆਪਾਂ ਇਸ ਆਮ ਆਦਮੀ ਸਰਕਾਰ ਦਾ ਜਿਨ੍ਹਾਂ ਨੇ ਇਸ ਕੱਸੀ ਦੀ ਹੁਣ ਸੁਣਵਾਈ ਕੀਤੀ ਹੈ, ਕਿਉਂਕਿ ਬਹੁਤ ਵਾਰੀ ਟੁੱਟ ਚੁੱਕੀ ਸੀ। ਤਾਂ ਬਾਦਲ ਸਾਹਿਬ ਸਰਕਾਰ ਨੇ ਇਹ ਬਣਾਈ ਸੀ ਜਦੋਂ, ਉਦੋਂ ਬਹੁਤ ਇਹ ਵੱਡੀ ਕੱਸੀ ਸੀ ਤੇ ਬਹੁਤ ਪੱਕੀ ਕੱਸੀ ਸੀ ਉਦੋਂ। ਤਾਂ ਉਸ ਤੋਂ ਬਾਅਦ ਇਹ ਕੱਸੀ ਛੋਟੀ ਹੋਈ, ਛੋਟੀ ਤੋਂ ਬਾਅਦ ਇਹ ਬਹੁਤ ਵਾਰੀ ਟੁੱਟ ਚੁੱਕੀ ਆ। ਅੱਜ ਦੀ ਇਹ ਨਿਊ ਅਪਡੇਟ ਆ ਜੀ। ਤਾਂ ਦੇਖ ਸਕਦੇ ਹੋ ਤੁਸੀਂ, ਜੇਸੀਬੀ ਵੀ ਲੱਗੂਗੀ ਇਸ ਦੇ ਉੱਤੇ, ਜੋ ਕਾਨੇ ਆ, ਬੁੱਚੜ ਆ, ਕੋਈ ਪੁਰਾਣੇ ਦਰਖਤ ਆ, ਠੇਕੇਦਾਰ ਸਾਹਿਬ ਨਾਲ ਮੇਰੀ ਗੱਲ ਹੋਈ ਸੀ, ਸਾਰੇ ਇੱਕ ਵਾਰ ਪੱਟੇ ਜਾਣਗੇ। ਤਾਂ ਜਿੰਨੇ ਵੀ ਪਿੰਡਾਂ ਨੂੰ ਇਸ ਕੱਸੀ ਦਾ ਪਾਣੀ ਪੈਂਦਾ ਹੈ, ਜ਼ਰੂਰ ਨਿਗਾਹ ਰੱਖਿਓ ਜਦੋਂ ਰਿਪੇਅਰ ਹੋਈ, ਕਿਉਂਕਿ ਪੂਰੀ ਤਸੱਲੀ ਨਾਲ ਰਿਪੇਅਰ ਕੀਤੀ ਗਈ ਤਾਂ ਹੋ ਸਕਦਾ ਹੈ ਕੱਸੀ ਟੁੱਟਣੋਂ ਬਚ ਸਕੇ, ਕਿਉਂਕਿ ਅੱਗੇ ਆਉਣ ਵਾਲਾ ਸੀਜ਼ਨ ਬਹੁਤ ਜ਼ਿਆਦਾ ਲੋੜ ਆ ਝੋਨੇ ਨੂੰ, ਬਾਸਮਤੀ ਨੂੰ ਪਾਣੀ ਦੀ। ਤਾਂ ਹੁਣ ਇਹ ਜਿਹੜੀ ਲੇਬਰ ਲੱਗੀ ਹੋਈ ਆ, ਬਹੁਤ ਦੂਰੋਂ ਲੇਬਰ ਆਈ ਆ, ਜਲਾਲਾਬਾਦ ਤੋਂ ਲੇਬਰ ਆਈ ਹੋਈ ਆ ਜੋ ਠੇਕੇਦਾਰਾਂ ਨੇ ਲਾਈ ਹੋਈ ਆ। ਤੇ ਕੱਸੀ ਕੱਖਾਂ ਵਾਲੀ ਵਾਲੀ ਕੱਖਾਂ ਵਾਲੀ ਦਾ ਮਾਈਨਰ ਕਹਿ ਸਕਦੇ ਆ, ਇਹਦੀ ਸਫਾਈ ਚੱਲ ਰਹੀ ਆ ਜੀ, ਰਿਪੇਅਰਿੰਗ ਸ਼ੁਰੂ ਹੋ ਜਾਣੀ ਹੈ।
ਤਾਂ ਕਿਉਂਕਿ ਹੁਣ ਨਹਿਰ ਦੀ ਬੰਦੀ ਵੀ ਚੱਲ ਰਹੀ ਹੈ, ਇਸ ਕਰਕੇ ਇਹਦਾ ਵੀ ਟੈਂਡਰ ਲੱਗ ਚੁੱਕਿਆ ਹੈ ਰਿਪੇਅਰ ਦਾ। ਇਹ ਹੈ ਜੀ ਅੱਜ ਦੀ ਅਪਡੇਟ ਪਿੰਡ ਕੱਖਾਂ ਵਾਲੀ ਵਾਲੀ ਕੱਸੀ ਦੀ। ਕੱਖਾਂ ਵਾਲੀ ਮਾਈਨਰ ਦੀ ਹੋ ਜਾਣੀ ਹੈ ਰਿਪੇਅਰ। ਹੁਣ ਤੁਹਾਡਾ ਪਾਣੀ ਦਾ ਨੁਕਸਾਨ ਨਹੀਂ ਹੋਊਗਾ, ਕਿਉਂਕਿ ਸਰਕਾਰ ਨੇ ਕੀਤੀ ਹੈ ਸੁਣਵਾਈ। ਖੁੱਡੀਆਂ ਸਾਹਿਬ ਦਾ ਬਹੁਤ ਧੰਨਵਾਦ ਕਰਿਓ, ਕਮੈਂਟ ਕਰਕੇ ਦੱਸਿਓ ਕਿ ਕੀ ਸਿਸਟਮ ਆਪਣਾ ਇਹ ਵਧੀਆ ਚੱਲ ਜੂਗੀ ਕੱਸੀ ਇਹ। ਹੋਣੀ ਵੈਸੇ ਇਹਦੀ ਟੀਪ ਆ। ਮੰਗ ਪੱਤਰ ਦੇ ਵਿੱਚ ਕਿਸਾਨਾਂ ਨੇ ਕਿਹਾ ਸੀ ਕਿ ਬੱਜਰੀ ਦੀ ਬਣਨੀ ਚਾਹੀਦੀ, ਜਿਵੇਂ ਹੁਣ ਨਵੀਆਂ ਕੱਸੀਆਂ ਤਿਆਰ ਹੋ ਰਹੀਆਂ। ਤਾਂ ਇਹ ਆਪਾਂ ਨੂੰ ਠੇਕੇਦਾਰ ਜੋ ਖਲਾਈ ਕਰਾ ਰਹੇ, ਇਹਨਾਂ ਨੇ ਕਿਹਾ ਕਿ ਇਹਦੀ ਟੀਪ ਹੋਣੀ ਆ। ਕੱਖਾਂ ਵਾਲੀ ਮਾਈਨਰ ਦੀ ਸਫਾਈ ਸ਼ੁਰੂ ਹੈ ਜੀ। ਤਾਂ ਜ਼ਰੂਰ ਕਰਿਓ ਨਿਗਾਹ, ਗੌਰ ਕਰਿਓ ਜਦੋਂ ਇਹਦੀ ਟੀਪ ਦੀ ਰਿਪੇਅਰ ਦੀ ਸ਼ੁਰੂ ਕੀਤੀ। ਠੇਕੇਦਾਰਾਂ ਨੇ ਟੈਂਡਰ ਇਹਦਾ ਲੈ ਰੱਖਿਆ, ਕਿਉਂਕਿ ਦਰਜਾਂ ਦੇ ਵਿੱਚੋਂ ਪੂਰਾ ਚੰਗੀ ਤਰ੍ਹਾਂ ਗੱਬ ਗਾਰਾ ਨਿਕਲੂਗਾ ਤਾਂ ਹੀ ਟੀਪ ਖੜਨੀ ਆ। ਆ ਦੇਖੋ ਕੀ ਹਾਲ ਆ ਉੱਤੇ, ਕਾਨੇ ਕੂਨੇ ਬਹੁਤ ਜ਼ਿਆਦੇ ਆ, ਇਹਨੂੰ ਤੇੜਾਂ ਬਹੁਤ ਆ, ਉਤਲਾ ਡੋਲਾ ਵੀ ਪਾਟਿਆ ਪਿਆ ਸੀ। ਇਹ ਆ ਜੀ ਨਵੀਂ ਅਪਡੇਟ ਕੱਖਾਂ ਵਾਲੀ ਦੀ।